ਛੋਟਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਜੀ ਮਾਨਸੇ ਜ਼ਿਲ੍ਹੇ ਦੇ ਵਿੱਚ ਪਿੰਡ ਫੱਤਾ ਮੱਲੂਕੇ।
ਮਾਲੋਕਾ।
ਮਾਲੋਕਾ। ਤੇ ਇੱਥੇ ਆਸ਼ਰਮ ਆ ਜੀ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਮਹਾਰਾਜ ਜੀ ਦਾ, ਆਪਣੇ ਉਹਨਾਂ ਪਿਆਰਿਆਂ ਵਾਸਤੇ, ਉਹਨਾਂ ਲੋੜਵੰਦਾਂ ਵਾਸਤੇ ਬਣਾਇਆ ਗਿਆ ਜਿਨ੍ਹਾਂ ਨੂੰ ਲੋਕ ਦੁਤਕਾਰ ਦਿੰਦੇ ਆ। ਆਪਣੇ ਮਾਂ-ਬਾਪ ਨੂੰ, ਆਪਣੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਲੋਕ ਇਸ ਕਰਕੇ ਛੱਡ ਦਿੰਦੇ ਆ ਵੀ ਉਹ ਜਦੋਂ ਅਪਾਹਜ ਹੋ ਜਾਂਦੇ ਆ ਜਾਂ ਉਹ ਬਜ਼ੁਰਗ ਅਵਸਥਾ 'ਚ ਚਲੇ ਜਾਂਦੇ ਆ ਵੀ ਉਹਨਾਂ ਦੀ ਸੰਭਾਲ ਨਹੀਂ ਕਰ ਪਾਉਂਦੇ। ਇਸ ਸਥਾਨ ਦੇ ਉੱਤੇ ਆਸ਼ਰਮ ਬਣਿਆ। ਆਸ਼ਰਮ ਦੀ ਸੇਵਾ ਜਿਹੜੀ ਆ ਸਾਡੇ ਛੋਟੇ ਭਰਾ ਗੁਰਧਿਆਨ ਸਿੰਘ ਸ਼ਕੂਰ ਵੀਰ ਨੂੰ ਸਾਡੇ ਨੂੰ ਬਖਸ਼ੀ ਆ ਮਹਾਰਾਜ ਸੱਚੇ ਪਾਤਸ਼ਾਹ ਨੇ। ਇਹ ਵੀਰ ਨੂੰ ਤੁਸੀਂ ਅਕਸਰ ਸਾਡੇ ਨਾਲ ਵੀ ਦੇਖਦੇ ਹੋ, ਵੀਡੀਓ ਰਾਹੀਂ ਸੇਵਾ ਕਰਦੇ ਆ। ਇਹ ਵੀਰ 2017 ਤੋਂ ਲੈ ਕੇ ਹੁਣ ਤੱਕ ਸੇਵਾਵਾਂ ਕਰ ਰਹੇ ਨੇ। ਆਪਣੇ ਇਲਾਕੇ ਦੇ ਵਿੱਚ ਫਿਰੋਜ਼ਪੁਰ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਚਲਾਉਂਦੇ ਸੀ ਵੀਰ ਹੁਣੀ, ਤੇ ਹੁਣ ਵੀ ਉਸੇ ਡਿਊਟੀ ਨੂੰ ਅੱਗੇ ਵਧਾਉਂਦੇ ਹੋਏ ਸੰਤ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ, ਇਹ ਸਾਹਮਣੇ ਤੁਸੀਂ ਬੋਰਡ ਲੱਗਿਆ ਦੇਖਦੇ ਹੋ, ਬਿਰਧ ਅਤੇ ਅਪਾਹਜ ਆਸ਼ਰਮ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ, ਉਹਨਾਂ ਦੀ ਰਹਿਮਤ ਸਦਕਾ, ਕਿਰਪਾ ਸਦਕਾ ਇਹ ਆਸ਼ਰਮ ਦੀ ਡਿਊਟੀ ਲੱਗੀ ਹੈ ਸਾਡੇ ਭਰਾ ਦੀ। ਇੱਥੇ ਆਸੇ-ਪਾਸੇ ਨੇੜੇ ਤੇੜੇ ਕਿਤੇ ਵੀ ਕੋਈ ਲੋੜਵੰਦ ਹੁੰਦਾ ਇਸ ਇਲਾਕੇ ਦੇ ਵਿੱਚ, ਮਾਨਸਾ ਜ਼ਿਲ੍ਹਾ, ਬਠਿੰਡਾ, ਬੁਢਲਾਡਾ, ਇਸ ਪਾਸੇ ਕੋਈ ਵੀ ਕੇਸ ਹੁੰਦਾ ਤੁਹਾਡੇ ਕੋਲੇ ਜਿਹੜਾ ਬਹੁਤ ਮਾੜੀ ਹਾਲਤ 'ਚ ਆ, ਲਵਾਰਸਾਂ ਦੀ ਗਿਣਤੀ ਵੀ ਬਹੁਤ ਵਧੀ ਪਈ ਆ, ਬਹੁਤ ਲੋਕ ਨੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਲੋੜ ਆ, ਪਰ ਜੇ ਕੋਈ ਬਹੁਤ ਮਾੜੀ ਹਾਲਤ 'ਚ ਆ, ਕ੍ਰਿਟੀਕਲ ਕੰਡੀਸ਼ਨ 'ਚ ਆ, ਉਹ ਇਹਨਾਂ ਵੀਰਾਂ ਦੇ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਅੱਜ ਅਸੀਂ ਬੇਨਤੀ ਕਰਦੇ ਹਾਂ ਇਲਾਕੇ ਦੀ ਸੰਗਤ ਨੂੰ ਵੀ, ਵੀ ਤੁਸੀਂ ਵੀ ਵੱਧ ਤੋਂ ਵੱਧ ਸਪੋਰਟ ਕਰੋ। ਕਮੀ ਕਿਸੇ ਚੀਜ਼ ਦੀ ਨਹੀਂ ਇੱਥੇ, ਬਾਬਾ ਜੀ ਹੁਣਾਂ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਆ। ਜਿੱਥੇ ਬਿਲਡਿੰਗ ਬਣਾ ਕੇ ਦਿੱਤੀ ਗਈ ਆ, ਉੱਥੇ ਨਾਲ ਡਾਕਟਰ ਅਪੁਆਇੰਟ ਕੀਤੇ ਗਏ ਆ। ਸਾਡੇ ਇੱਥੇ ਭੈਣ ਡਾਕਟਰ ਲੱਗੇ ਹੋਏ ਨੇ ਤੇ ਉੱਥੇ ਇਲਾਜ ਵਾਸਤੇ ਪ੍ਰਬੰਧ ਨੇ, ਉੱਥੇ ਖਾਣ ਪੀਣ ਦੇ ਨਾਲ ਨਾਲ ਲੀੜੇ ਕੱਪੜੇ ਦੇ ਪ੍ਰਬੰਧ ਨੇ। ਹਰ ਜਿਹੜੀ ਸੇਵਾ ਵਾ ਉਹ ਮਹਾਂਪੁਰਸ਼ਾਂ ਵੱਲੋਂ, ਡੇਰੇ ਵੱਲੋਂ ਕੀਤੀ ਜਾ ਰਹੀ ਆ। ਤੇ ਇੱਥੇ ਮੈਂ ਇਸ ਗੱਲ ਦੀ ਵੀ ਬੜੀ ਮਨ ਨੂੰ ਵੀ ਪ੍ਰਸੰਨਤਾ ਹੋ ਰਹੀ ਆ ਤੇ ਇਸ ਗੱਲ ਦੀ ਵਧਾਈ ਵੀ ਦਿੰਦੇ ਆ ਵੀ ਜਿਹੜਾ ਅੱਜ ਇਸ ਇਲਾਕੇ ਦੇ ਵਿੱਚ ਇਹ ਕਾਰਜ ਜਿਹੜਾ ਸ਼ੁਰੂ ਹੋਇਆ ਤੇ ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਇਹ ਬੜੀ ਵੱਡੀ ਗੱਲ ਹੈ, ਬੜਾ ਸ਼ਲਾਘਾਯੋਗ ਆ। ਤੇ ਇਸ ਪਰਿਵਾਰ ਨੂੰ, ਇਹ ਵੀ ਇੱਕ ਪਰਿਵਾਰ ਆ ਜਿਹੜਾ ਬਿਰਧ ਆਸ਼ਰਮ ਬਣਿਆ, ਉੱਥੇ ਆ ਕੇ ਤੁਸੀਂ ਥੋੜ੍ਹਾ ਸਮਾਂ ਬਤੀਤ ਕਰੋ, ਥੋੜ੍ਹਾ ਆ ਕੇ ਆਪਣਾ ਹੱਥੀਂ ਸੇਵਾ ਕਰੋ, ਕਿਸੇ ਬਜ਼ੁਰਗ ਨਾਲ ਗੱਲਾਂ ਕਰ ਲਓ ਬੈਠ ਕੇ, ਕਿਸੇ ਮਾਂ ਦੀਆਂ, ਕਿਸੇ ਬਾਪੂ ਦੀਆਂ 10 ਮਿੰਟ ਆਪਾਂ ਦਿਲ ਦੀਆਂ ਹੀ ਸੁਣ ਲਈਏ, ਉਹ ਵੀ ਵੱਡੀ ਸੇਵਾ ਵਾ। ਤੇ ਇਲਾਕੇ ਦੇ ਭੈਣ ਭਰਾਵਾਂ ਨੂੰ, ਖਾਸ ਕਰਕੇ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਆ ਵੀ ਆ ਕੇ ਇੱਥੇ ਜੁੜੋ, ਆ ਕੇ ਜੁੜ ਕੇ ਆਪਾਂ ਉਹਨਾਂ ਬਾਪੂ ਬਜ਼ੁਰਗਾਂ ਦੀ ਸੇਵਾ ਕਰੀਏ ਜਿਨ੍ਹਾਂ ਨੂੰ ਆਪਣਿਆਂ ਨੇ ਦੁਤਕਾਰਤਾ, ਜਿਨ੍ਹਾਂ ਨੂੰ ਲੋੜ ਆ ਪੁੱਤ ਪੋਤਿਆਂ ਦੇ ਪਿਆਰ ਦੀ, ਧੀਆਂ ਪੁੱਤਾਂ ਦੇ ਪਿਆਰ ਦੀ। ਤੁਸੀਂ ਆ ਕੇ ਜ਼ਰੂਰ ਇਹਨਾਂ ਦੇ ਨਾਲ ਖੜ੍ਹ ਕੇ ਸਹਿਯੋਗ ਦਿਓ। ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਸਾਡੇ ਛੋਟੇ ਭਰਾ ਗੁਰਧਿਆਨ ਨੂੰ, ਇਹਦੀ ਪੂਰੀ ਟੀਮ ਨੂੰ, ਸਾਰੇ ਪ੍ਰਬੰਧਕ ਵੀਰਾਂ ਨੂੰ, ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਨੇ, ਬਾਕੀ ਜਿੰਨੇ ਵੀ ਵੀਰ ਪਤਵੰਤੇ ਸੱਜਣ ਇੱਥੇ ਨਾਲ ਵਲੰਟੀਅਰ ਸੇਵਾ ਕਰਾ ਰਹੇ ਨੇ ਸਾਡੇ ਛੋਟੇ ਭਰਾ ਸਾਰੇ, ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਸੁਮੱਤ ਬੁੱਧੀ ਬਖਸ਼ਣ। ਇਹ ਸੇਵਾ ਨੂੰ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਅਸੀਂ ਸਾਰੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਆਓ ਸਰਪੰਚ ਸਾਹਿਬ, ਬਾਈ ਪੜੋ। ਪੁੱਤ ਸਾਈਡ ਤੇ ਮਾੜਾ ਜਿਹਾ, ਥੋੜ੍ਹਾ ਜਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।